ਹਾਂਜੀ ਬਾਬਿਓ, ਅੱਜ ਸਾਡਾ ਨਵੇਂ ਬਲੌਗ ਤੇ ਸਵਾਗਤ ਆ। ਅੱਜ ਅਸੀਂ ਟਰੈਕਟਰ ਤੇ ਕਸਣਾ ਡਿੱਕ, ਬਾਕੀ ਜਾ ਕੇ ਦਿਖਾਉਣੇ ਆ ਤੁਹਾਨੂੰ। ਹਾਂਜੀ।
ਹਾਂਜੀ ਬਾਬਿਓ, ਤੇ ਅੱਜ ਆਪਾਂ ਕਸਣ ਲੱਗੇ ਆਂ ਡੈਕ। ਦੇਖੋ ਫਿਰ ਆਪਣੀ ਗੈਂਗ।
ਹੁਣ ਵੀ ਦੇਖਿਓ do do.
ਕੀ ਹੋਊ?
ਅੱਧੇ ਪਿੰਡ ਦੇ ਭਾਂਡੇ ਸਿੱਟੂਗਾ।
ਠੀਕ ਆ ਜੀ। ਟੂਲ ਬਾਕਸ। ਰਾਜੂ ਭਾਈ, ਕੈਸੇ ਹੋ?
ਆ ਜੇਲ੍ਹ ਚ ਦਿਖਾ ਗਈ ਆ
ਚੱਕਣਾ ਹੈ।
ਹਾਂ, ਇਧਰ ਹੈਲੋ ਤਾਂ ਕਰ ਦੋ।
ਅਜੇ। ਹੂੰ।
ਹੈਲੋ।
ਹੈਲੋ।
ਹਾਂ, ਹੋਰ ਫਿਰ ਕੀ ਕਰਨਾ ਅੱਜ?
ਚਲਾਓ ਤਾਂ। ਡਿੱਕ ਲਾਉਣਾ।
ਲਾਉਣਾ ਕਿ ਲਾਉਣਾ? ਕਿਹੜਾ ਹੋ ਚੱਕੋ।
ਉਹ ਭੱਜੀ ਜਾਂਦਾ।
ਆ ਬੰਦਾ ਤਾਰਾਂ ਫੜਨ ਤੇ ਅਸੀਂ ਸਪੈਸ਼ਲ ਲਿਆਂਦਾ, ਦੇਖੋ।
ਉਹ ਭੱਜੀ ਜਾਂਦਾ ਇੱਕ ਮਗਰ ਦਿਖਾ।
ਆ ਜਾ ਵੀਰ। ਆ ਕੀ ਪਤਾ ਕਿੰਨਾ ਉਹ ਆ, ਕੀਮਤੀ ਆ ਯਾਰ ਰਮਨ ਜੀ ਦਾ।
ਤੂੰ ਆ ਜਾ ਯਾਰ, ਤੂੰ ਬੰਦ ਕਰ ਓਏ।
ਰਮਨ 855 ਗੈਂਗ।
ਕਸਤਾ ਡਿੱਕ।
ਓਏ ਤੇ 8 ਨੰਬਰ ਦੀ ਚਾਬੀ ਹੂ ਯਾਰ, ਉਹ ਭਰਾ ਯਾਰ।
ਆਹ ਦੇਖ ਲਓ ਬਾਬੇ, ਡਿੱਕ ਕਸਤਾ, ਇੱਕ ਕਸਣ ਲੱਗਿਆ ਨਾਟ, ਪੂਰਾ ਨਾਟ ਕਸ। ਡੌਂਸਲਿੰਗ ਵੀ ਬਾਬੇ ਲਾਉਣੀ ਆ ਆਲੀ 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 ਬਾਬੇ ਡੌਂਸਲਿੰਗ।
ਐ ਰਮਨ ਜੀ,
ਡਿੱਕ ਬਾਬੇ ਕਸਤਾ
ਵਾਰੇ ਯਾਰ ਬਿਰਿਆਨੀ।
ਸਾਫ ਸਫਾਈ ਨਹੀਂ ਰੱਖਦਾ ਬੰਦਾ ਬਈ।
ਆ ਬਾਬ। ਸਾਫ ਸਫਾਈ ਨਹੀਂ ਰੱਖਦਾ ਬਾਬੇ ਬੰਦਾ। ਬਾਕੀ ਪੁੱਛਦੇ ਆ। ਹਾਂਜੀ ਬਾਬੇ, ਸਾਫ ਸਫਾਈ ਕਾਹਤੇ ਨਹੀਂ ਰੱਖਦੇ ਟਰੈਕਟਰ ਦੀ ਤੁਸੀਂ?
ਪੈਸਿਆਂ ਦੀ ਘਾਟ ਆ ਯਾਰ, ਗਰੀਬ ਆ ਯਾਰ।
ਤਾਂ ਹੀ ਕਿ ਬਲੌਗ ਆਉਣ ਲੱਗੇ।
ਖੜ ਜੋ, ਮਹੀਨਾ ਕੁ ਸਾਫ ਸਫਾਈ ਦਿਖਾਉਣਾ ਤੁਹਾਨੂੰ।
ਬਾਕੀ ਬਾਬੇ ਅਨੰਦਪੁਰ ਸਾਹਿਬ ਦਿਖਾਉਣਗੇ।
20 ਦਿਨ ਖੜ ਜੋ।
20 ਦਿਨ ਖੜ ਜਾਓ, ਦੇਖਿਓ, ਕਹਿੰਦੇ ਹੋਰ ਹੀ ਕੁਛ ਕਰਨ ਲੱਗੇ ਨੇ ਤਾਂ।
ਕਦੇ ਧੋਤਾ ਹੈ ਲੀਰ ਮਾਰੀ ਹੈ ਕਦੇ।
ਓ
ਪਾਣੀ ਪਾਣੀ ਤੋਂ ਡਰਦਾ ਗਾ।
ਆਹ ਦੇ
ਓ ਵੀਰ,
ਆਹ ਦੇ ਬਾਬੇ ਲਾਉਣ ਲੱਗੇ ਹੋਏ ਨੇ। ਆਹ ਦੇ
ਕੀ ਹੋ ਗਿਆ?
ਕਸਤਾ ਡਿੱਕ, ਨਾਟ ਨੂਟ ਸਾਰੇ ਹੀ ਲਾਤੇ ਆਹ। ਬਾਕੀ ਲਾਉਣ ਲੱਗੇ ਹੋਏ ਨੇਗੇ। ਹਾਂਜੀ ਬਾਬੇ, ਕੀ ਕਰਨ ਲੱਗੇ ਹੋਏ ਹੋ?
ਲਾਈਟਾਂ ਖਰਾਬ ਹੋ ਗਈਆਂ ਬਾਬੇ, ਨਵੀਆਂ ਲਾਉਣੀਆਂ।
ਆਹ ਦੇ ਬਾਬੇ, ਇੱਕ ਮੁੰਡਾ ਥੱਲੇ ਬੈਠਾ।
855 ਗੈਂਗ।
ਬਾਬੇ ਫੋਲੋ ਕਰ ਲਓ ਇੰਸਟਾ ਤੇ ਆਈਡੀ ਨੂੰ।
ਗੈਂਗ ਅਵੀ ਲਾਈਨ ਵੀਰ।